ਗਿਆ YouTube ਤੇ ਅੱਜ ਬੰਬ ਆ ਗਿਆ
ਅੱਜ ਪਹਿਲੀ ਵਾਰ ਸਾਰਿਆਂ ਦੇ ਸਾਹਮਣੇ YouTube ਤੇ live ਹੋਏ ਆ ਤੇ ਸਾਰਿਆਂ ਦਾ welcome ਆ, ਸਵਾਗਤ ਆ।
ਸਾਰਿਆਂ ਨੂੰ ਪਿਆਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬੰਬ ਵੱਲੋਂ।
ਓਏ ਤੇਰੀ ਫੋਟੋ ਖੜੀ ਜੀ ਹਿਲਦੀ ਹੁਲਦੀ ਕਿਉਂ ਨਹੀਂ ਗਈ?
ਚਾਚੇ ਹਿਲਦੀ ਨਹੀਂ,
ਹੁਣ ਹੁਣ ਹਿੱਲੀ ਹੁੱਲ ਹਿੱਲ ਗਈ ਹਿੱਲ ਗਈ।
ਹਿੱਲ ਗਈ ਹਿੱਲ ਗਈ ਚਾਚੇ, ਹਿੱਲ ਗਈ। ਹੋਰ ਕੀ ਹਾਲ ਆ ਚਾਚੇ?
ਠੀਕ ਆ, ਵਧੀਆ, ਤੂੰ ਸੁਣਾ ਭਤੀਜਾ?
ਠੀਕ ਆ ਠੀਕ ਆ, ਆਜੋ ਆਜੋ ਆਜੋ, welcome ਜੀ ਸਾਰਿਆਂ ਦਾ, welcome welcome welcome.
ਇੱਥੇ ਪਤਾ ਕਿਵੇਂ ਲੱਗੂਗਾ?
ਉਹ ਬੰਦੇ ਜੇ ਆ ਗਏ ਮੇਰੇ ਵੱਲ ਤਾਂ,
ਮੇਰੇ ਵੱਲ ਆ ਗਏ? ਮੇਰੇ ਵੱਲ ਤਾਂ ਆਏ ਨਹੀਂ।
ਮੇਰੇ ਵੱਲ ਸ਼ੋਅ ਕਰੀ ਜਾਂਦੇ ਆ, ਪਰ ਆਏ ਆਇਆ ਨਹੀਂ ਬੰਦਾ ਕੋਈ ਵੀ। ਆ ਜਾਓ ਯਾਰ ਜਲਦੀ, ਚਾਚਾ ਭਤੀਜਾ live ਹੋਇਆ ਫਸਟ ਟਾਈਮ YouTube ਤੇ।
ਸਹੀ ਗੱਲ ਆ,
ਆਪਣੀਆਂ ਦੱਸੋ ਕਿਵੇਂ ਲੱਗਦੀਆਂ ਵੀਡੀਓ? ਚਾਚੇ ਭਤੀਜੇ ਦੀ ਜੋੜੀ ਨੂੰ ਆਪਣਾ ਪਿਆਰ ਦਿਓ, ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਦੱਬ ਕੇ।
ਸਹੀ ਗੱਲ ਆ।
ਤੁਹਾਡੇ ਪਿਆਰ ਸਤਿਕਾਰ ਤੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਕ੍ਰਿਸ਼ਨ ਸਿੰਘ ਜੀ ਹੈਲੋ ਜੀ, ਹੈਲੋ ਬਾਈ ਜੀ, welcome, ਸਵਾਗਤਮ, ਬਹੁਤ ਸਾਰਾ welcome, ਨਿੱਘਾ ਸਵਾਗਤ।
ਕ੍ਰਿਸ਼ਨ ਸਿੰਘ ਹੈਲੋ ਜੀ, ਸਵਾਗਤ ਆ ਬਾਈ ਜੀ ਤੁਹਾਡਾ ਬਹੁਤ ਬਹੁਤ। ਤੇ ਹਾਂਜੀ, ਆਪਣੀ ਵੀਡੀਓ ਨੂੰ ਪਿਆਰ ਦਿੰਦੇ ਰਿਹਾ ਕਰੋ, ਬਸ ਇੰਨਾ ਕੁ ਬੇਨਤੀ ਆ।
ਵੀਡੀਓ ਚੰਗੀਆਂ ਲੱਗਦੀਆਂ ਲਾਈਕ ਕਮੈਂਟ ਸ਼ੇਅਰ ਕਰਕੇ ਦੱਸਿਆ ਕਰੋ।
ਛੇ ਜਣੇ।
ਛੇ ਬੰਦੇ, ਆਏ ਹਾਏ ਚਾਚੇ ਨਜ਼ਾਰੇ ਆਈ ਜਾਂਦੇ ਆ, ਚਾਚੇ ਨਜ਼ਾਰੇ ਆਈ ਜਾਂਦੇ, ਛੇ ਬੰਦੇ ਪਹਿਲੀਆਂ ਚ ਆਏ ਹਾਏ।
ਸਹੀ ਗੱਲ ਆ,
ਆਹ ਤਾਂ ਜੀਰਾ ਹੀ ਲੱਗਿਆ ਵਾ ਚਾਚੇ ਜੀਰਾ, ਆਏ ਹਾਏ ਛੇ ਬੰਦੇ, ਛੇ ਪੰਜ ਆ ਰਹੇ ਤੇ ਇੱਕ ਆ ਰਿਹਾ, ਛੇ ਬੰਦੇ ਹੋ ਗਏ।
ਸਹੀ ਗੱਲ ਆ। ਤੇ ਸਾਰਿਆਂ ਨੂੰ ਹੂੰ ਜਿਹੜੇ ਵੀ ਵੀਡੀਓ ਵੀਡੀਓ ਦੇਖੀ ਜਾਂਦੇ, ਆਪਣੀ live ਦੇਖੀ ਜਾਂਦੇ ਜਾਂ ਵੈਸੇ ਵੀਡੀਓ ਦੇਖਦੇ ਕਮੇਟੀ, ਸਾਰਿਆਂ ਨੂੰ ਇਹ ਬੇਨਤੀ ਹੈ ਵੀ ਭਾਈ ਉਹ ਕਰ ਦਿਆ ਕਰੋ ਮਾੜਾ ਜਿਹਾ ਲਾਈਕ ਲੂਈਕ ਫੋਲੋ ਫੋਲੋ ਸ਼ੇਅਰ ਸ਼ੂਰ ਬਾਈ ਬਣ ਕੇ।
ਲਾਈਕ ਕਮੈਂਟ ਸ਼ੇਅਰ ਕਰਕੇ ਦੱਸਿਆ ਕਰੋ ਜੀ।
ਹਾਂ, ਕਮੈਂਟ ਕਮੁੰਟ ਕਰ ਦਿਆ ਕਰੋ ਜਿਹੜਾ ਕੁਛ ਤੁਹਾਡੇ ਦਿਲ ਚ ਆਉਂਦਾ ਹੈਗਾ, ਦਿਮਾਗ ਚ ਆਉਂਦਾ ਵੀ ਐਵੇਂ ਦੀ ਵੀਡੀਓ ਬਣਾਓ, ਆਹ ਕੁਛ ਕਰੋ, ਆਪਾਂ ਉਹੀ ਕੁਛ ਕਰ ਦਿਆ ਕਰਾਂਗੇ। ਆਕਾਸ਼ ਅਠਵਾਲ ਸਿਰਾ ਕੰਮ ਬਾਈ ਤੁਹਾਡਾ, thank you, ਮਿਹਰਬਾਨੀ ਬਾਈ।
ਬਹੁਤ ਬਹੁਤ ਧੰਨਵਾਦ ਆਕਾਸ਼ ਬਾਈ ਜੀ, welcome. ਏਦਾਂ ਹੀ ਪਿਆਰ ਤੇ ਸਤਿਕਾਰ ਦੀ ਲੋੜ ਆ ਤੁਹਾਡੇ ਲਈ, ਅੱਗੇ ਬਹੁਤ ਕੁਝ ਲੈ ਕੇ ਆਵਾਂਗੇ। ਕ੍ਰਿਸ਼ਨ ਸਿੰਘ ਪ੍ਰਿੰਸ ਕਿਵੇਂ ਹੋ ਜੀ? ਵਧੀਆ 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 ਬਾਈ ਜੀ ਵਧੀਆ।
ਹੋਰ ਸੁਣਾ ਫਿਰ ਭਤੀਜੇ?
ਉਹ ਵਧੀਆ ਚਾਚਾ, ਤੂੰ ਦੱਸ ਮੈਨੂੰ ਚਾਚੀ ਕਦੋਂ ਲਾ ਕੇ ਆਉਣੀ ਆ?
ਲੈ ਕੇ ਆਵਾਂਗੇ ਕੰਜਰ ਦਿਆ।
ਚਾਚੀ ਦੇ ਦਰਸ਼ਨ ਕਰਾ ਦੇ, ਕਰਾਲਾ ਵਿਆਹ ਵਿਊ, ਮੈਨੂੰ ਵੀ ਲੱਡੂ ਦਿਖਾਉਣ ਦਾ ਬੜਾ ਚਾਅ ਚੜਿਆ।
ਅੱਠ ਜਣੇ ਹੋ ਗਏ
ਬੂਹਾ ਲਾ ਗਿਆ ਗੇਟ।
ਜੀ। ਕਮੈਂਟ ਕਰੀ ਹੈਗੀ ਆ।
ਅੱਠ ਜਾਣੇ, welcome welcome ਜੀ, welcome
ਹੂੰ ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ, ਕੀ ਤੁਹਾਡਾ ਨਾਮ ਆ, ਮਾੜਾ ਕਮੈਂਟ ਕਰਕੇ ਦੱਸ ਦਿਓ।
ਸਾਰਿਆਂ ਦਾ ਤਹਿ ਸਵਾਗਤ ਕੀਤਾ। ਨਾਮ ਦੱਸੋ, ਕਿੱਥੋਂ ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ?
ਬਾਕੀ ਇਹ ਵੀ ਆਪਾਂ ਘੈਂਟ ਘੈਂਟ ਵੀਡੀਓ ਤੁਹਾਡੇ ਵਾਸਤੇ ਬਣਾਉਂਦੇ ਰਵਾਂਗੇ, ਹੋਰ ਘੈਂਟ ਕੰਟੈਂਟ ਲੈ ਕੇ ਆਵਾਂਗੇ। ਸਾਰਿਆਂ ਨੂੰ ਬੇਨਤੀ ਹੈ ਵੀ ਬਸ ਪਿਆਰ ਤੇ ਸਪੋਰਟ ਬਣਾਈ ਰੱਖੋ ਤੇ ਹੋਰ ਪਿਆਰ ਬਾਹਾਂ ਸਾਰਾ ਵਧਾਈ ਦਿਓ।
ਇਹ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਆ ਕਰੋ। ਆਕਾਸ਼ ਟਵਾਲ ਮੁਕਤਸਰ।
ਠੀਕ ਹੈ, ਠੀਕ ਹੈ ਬਾਈ ਜੀ, ਸਾਡਾ ਹੀ ਆ, ਸਾਡੇ ਏਰੀਆ ਦੇ ਮੁਕਤਸਰ ਦਾ ਬਾਈ ਇਹ ਤਾਂ।
ਹੋਰ ਵੀ ਦੱਸੋ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਿੱਥੋਂ ਕਿੱਥੇ ਤੱਕ ਜਾ ਰਹੀ ਆ ਵੀਡੀਓ, ਕਿਹੜੀ ਕਿਹੜੀ ਕੰਟਰੀ, ਕਿਹੜੀ ਕਿਹੜੀ ਕੰਟਰੀ 'ਚ, ਕਿਹੜੀ ਕਿਹੜੀ ਸਿਟੀ 'ਚ, ਕਿਹੜੀ ਕਿਹੜੀ ਵਿਲੇਜ 'ਚ, ਪਿੰਡਾਂ 'ਚ, ਕਿਹੜੇ ਕਿਹੜੇ
ਸਹੀ ਗੱਲ ਆ। ਕਿਹੜੇ ਕਿਹੜੇ ਪਿੰਡ ਤੱਕ? <laughs> ਇੰਡੈਕਸ ਕਿਊਬਰ ਤੁਹਾਡੇ ਘਰੋਂ।
ਇੰਡੈਕਸ ਕੇ ਉੱਪਰ ਤੁਹਾਡੇ ਘਰੋਂ।
ਚਲੋ ਠੀਕ ਆ ਬਾਈ ਜੀ।
Welcome ਜੀ ਇੰਡੈਕਸ,
ਹੂੰ ਆਪਣਾ ਸਾਰਿਆਂ ਦਾ ਇੱਕ ਹੀ ਘਰ ਆ, ਸੁੱਖਾ ਜਗਾੜੀ।
ਬਹੁਤ ਵਧੀਆ ਗਾੜੀ ਆ।
ਧੰਨਵਾਦ ਬਾਈ ਜੀ, ਸੁੱਖਾ ਜਗਾੜੀ ਜੀ, ਬਹੁਤ ਵਧੀਆ।
Welcome welcome ਬਾਈ ਜੀ। ਸੁੱਖੇ ਜੀ ਕਿੱਥੋਂ ਬੋਲਦੇ ਹੋ?
ਆ ਕੀ ਮੱਛੀ ਜੀ ਭੇਜਤੀ ਬਾਈ। ਬਾਕੀ ਆਪਣੀਆਂ ਫਨੀ ਵੀਡੀਓ ਸਾਰੇ ਜਣੇ ਸੋਲਾਂ ਜਣੇ ਹੋ ਗਏ।
ਆ ਕੀ ਚਿਕਨ ਜੇ ਚੱਲੀ ਜਾਂਦੇ ਆ। Welcome welcome ਸਾਰਿਆਂ ਦਾ welcome.
ਜਿੰਨੇ ਵੀ ਵੀਡੀਓ ਵੇਖੇ ਮਾੜਾ ਕਮੈਂਟ ਜਿਹਾ ਕਰ ਦਿਓ, ਪਤਾ ਲੱਗ ਜਾਊਗਾ ਕੌਣ ਕੌਣ ਜੁੜਿਆ ਹੈਗਾ ਆਪਣੇ ਨਾਲ।
ਇੰਨਾ ਪਿਆਰ ਦੇ ਰਹੇ ਹੋ। ਕਿਵੇਂ ਚਾਚੇ?
ਆ ਇੰਡੈਕਸ ਕਿਊਬਰ ਬਾਈ ਕੀ ਲਿਖਦਾ ਬਾਈ ਜੀ, ਪੇਡ ਪ੍ਰਮੋਸ਼ਨ ਕਰਵਾਉਣੀ ਸੀ।
ਨਹੀਂ ਜੀ, ਅਸੀਂ ਪੇਡ ਨਹੀਂ ਕਰਦੇ।
ਪਹਿਲੇ ਤਾਂ ਪਤਾ ਲੱਗੇ।
ਨਹੀਂ ਚਾਚੇ, ਪੇਡ ਪ੍ਰਮੋਸ਼ਨ ਨਹੀਂ ਕਰਨੀ ਅਜੇ ਨਾ,
ਉਹ ਪਹਿਲਾਂ ਕੰਜਰ ਦਾ ਸੁਣ ਤਾਂ ਲੈ ਪੂਰੀ ਗੱਲ।
ਹਜੇ ਤਾਂ ਖੁੱਲਾ ਖੁੱਲਾ ਲੰਗਰ ਲੰਗਰ ਹੀ ਲਾ ਦੇਣਾ ਚਾਚਾ, ਪੇਡ ਪ੍ਰਮੋਸ਼ਨ ਨਹੀਂ ਨਾ,
ਹਾਂ ਬਾਈ, ਆਪਾਂ ਜਦੋਂ ਲਾਇਆ ਬਸ ਲੰਗਰ ਹੀ ਲਾਵਾਂਗੇ, ਪੇਡ ਪ੍ਰਮੋਸ਼ਨ ਨਹੀਂ ਕਰਦੇਗੇ।
ਲੰਗਰ ਹੀ।
ਕਿਉਂਕਿ ਆਪਾਂ ਅੱਗੇ ਆਏ ਹੈਗੇ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਸਤੇ, ਨਾ ਕਿ ਪੈਸੇ ਕਮਾਉਣ ਵਾਸਤੇ।
ਪੈਸਾ ਪੈਸਾ ਦੀ ਲਾਲਸਾ ਨਾਲ ਨਹੀਂ ਆਏਗੇ ਜੀ,
ਹੂੰ ਬਸ ਇਹ ਆ ਵੀ ਹੁਣ ਜਿੱਥੇ ਅਸੀਂ ਜਿੱਥੇ ਅਸੀਂ ਅੱਜ ਹੈਗੇ ਆ, ਇਦੋਂ ਗਾਂਹ ਸਾਰੇ ਲੋਕਾਂ ਦੇ ਪਿਆਰ ਨੇ ਹੀ ਅੱਗੇ ਲੈ ਕੇ ਜਾਣਾ ਹੈਗਾ, ਨਾ ਕਿ ਪੈਸੇ ਨੇ।
ਆਪਾਂ ਨੂੰ ਤੁਹਾਡੇ ਪਿਆਰ ਦੀ ਲੋੜ ਆ। ਲਾਈਵ ਦੇਖ ਦੇਖ ਕੇ ਕਾਲ ਹੀ ਕਰਨ ਲੱਗ ਜਾਂਦੇ ਆ ਚਾਚੇ ਯਾਰ, ਆਹ ਗਲਤ ਆ ਹਨਾ।
ਸਹੀ ਗੱਲ ਆ।
ਬਾਅਦ ਚੋਂ ਕਹਾਂਗੇ, ਸਾਰਿਆਂ ਨੂੰ ਦੱਸ ਦਾਂਗੇ।
ਹਾਂਜੀ ਹਾਂਜੀ। ਤੇ ਸਾਰਿਆਂ ਨੂੰ ਇੱਕ ਵਾਰੀ ਫੇਰ ਬੇਨਤੀ ਹੈ ਭਾਈ, ਜਿੰਨੇ ਕੁ ਵੀ ਵੀਰ ਭਰਾ live ਦੇਖੀ ਜਾਂਦੇ ਨਾ, ਤੇ ਮਾੜਾ ਜਿਹਾ ਇੱਕ ਮਿੰਟ,
ਪੰਦਰਾਂ ਜਾਣੇ, ਪੰਦਰਾਂ ਜਾਣੇ ਹੋ ਗਏ ਚਾਚੇ, ਸਾਰਿਆਂ ਦਾ welcome. ਸਾਰਾ ਇਹ ਦੱਸੋ ਕਿੱਥੋਂ ਕਿੱਥੋਂ ਬੋਲ ਰਹੇ ਹੋ?
ਓਏ ਇੱਕ ਮਿੰਟ ਰੁਕ ਜਾ ਕਰ, ਜਦੋਂ ਬੋਲਦਾ ਮੈਂ ਕੰਜਰ ਦਿਆ।
ਕਰੋ ਕਰੋ।
ਉਹ ਮੈਂ ਤਾਂ ਇਹ ਕਹਿੰਦਾ ਸੀ ਵੀ ਜਿੰਨੇ ਕੁ ਵੀ ਵੀਰ ਭਰਾ ਵੀ live ਵੇਖਦੇ ਨਾ ਜਾਂ ਆਪਣੀਆਂ ਵੀਡੀਓ ਵੀਡੀਓ ਦੇਖਦੇ ਬਾਈ, ਸਾਰੇ ਜਣੇ ਪੂਰਾ ਪਿਆਰ ਦਿਆ ਕਰੋ ਯਾਰ, ਫੇਰ ਹੀ ਨਜ਼ਾਰਾ ਆਉਂਦਾ ਕੰਮ ਕਰਨ ਦਾ। ਤੇ ਕਮੈਂਟ ਕਮੁੰਟ ਨੱਪੀ ਆਇਆ ਕਰੋ ਬਾਈ ਬਣ ਕੇ ਕਿੱਲੀ। ਬਸ ਇਹ ਵੀ ਲਾਈਕ ਤਾਂ ਤੁਸੀਂ ਵਾਧੂ ਕਰ ਦਿੰਦੇ ਹੋ, ਤਾਂ ਪਤਾ ਲੱਗ ਜਾਂਦਾ, ਬਸ ਕਮੈਂਟ ਥੋੜੇ ਜਿਹੇ ਘੱਟ ਹੁੰਦੇ ਆ, ਉਹ ਬਾਈ ਬਣ ਕੇ ਮਾੜਾ ਜਿਹਾ ਵਧਾ ਦਿਓ।
ਚਾਚੇ ਆਹ ਪਿੱਛੇ ਅੜ ਗਿਆ ਚਾਰਜਰ,
ਹੈਂ?
ਚਾਰਜਰ ਅੜ ਗਿਆ ਸੀਗਾ ਪਿੱਛੇ।
ਉਹ ਕੁੜੀ ਆ ਵਾ, ਟੱਕੇ ਬਹਿ ਜਾ ਕਰ ਅੱਧੀ ਰਾਤ ਨੂੰ ਵੀ ਟੱਕੇ ਬਹਿੰਦਾ ਮੇਰਾ ਛਾਲੇ ਦਾ ਕਲੰਨ ਕਿਸੇ ਥਾਂ ਦਾ।
ਤੇ ਫਿਰ live ਕੱਟਿਆ ਜਾਣਾ, ਤੇਰਾਂ ਪਰਸੈਂਟ ਬੈਟਰੀ ਆ ਸਾਰੀ।
ਠੀਕ ਆ।
ਬਾਬੇ ਨਾਨਕ ਦੀਆਂ ਤੇਰਾਂ ਤੇਰਾਂ ਚਾਚੇ, ਬਾਬੇ ਨਾਨਕ ਦੀਆਂ ਤੇਰਾਂ ਤੇਰਾਂ,
ਚਾਰ ਲੋਕਾਂ ਤੇਰਾਂ ਹੀ ਤੇਰਾਂ ਜੁੜ ਕੇ ਜੁੜ ਕੇ
ਤੇਰਾਂ ਹੀ ਤੇਰਾਂ, ਤੇਰਾਂ ਹੀ ਤੇਰਾਂ ਚਾਚੇ।
ਹੋਰ ਜੁੜ ਗਏ ਵੀਰ ਭਰਾ, ਇੱਕੀ ਜਣੇ ਹੋ ਗਏ। ਜਿੰਨੇ ਵੀ live ਦੇਖੇ ਨੇ ਸਾਰਿਆਂ ਨੂੰ ਬੇਨਤੀ ਹੈ ਵੀ ਆ ਵੀ ਹਾਂ ਸਾਰਿਆਂ ਦਾ welcome ਆ।
ਇੱਕੀ ਜਣੇ ਹੋ ਗਏ, welcome ਸਾਰਿਆਂ ਦਾ welcome. ਕਮੈਂਟ ਕਰਕੇ ਦੱਸੋ ਕਿੱਥੋਂ ਕਿੱਥੋਂ ਜੁੜੇ ਹੋ। Welcome welcome ਸਾਰਿਆਂ ਦਾ।
ਹਾਂਜੀ, ਜਿਹੜੇ ਜਿਹੜੇ ਆਪਣੀ ਵੀਡੀਓ ਵੇਖਦੇ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ, ਜਿਹੜੇ ਲਾਈਕ ਕਰਦੇ ਉਹਨਾਂ ਦਾ ਵੀ ਧੰਨਵਾਦ। ਫਿਰ ਆਹ ਨਜ਼ਾਰਾ ਹੀ ਆ।
ਹਾਏ ਹਾਏ ਸਵਾਦ ਆ ਜਾਂਦਾ ਚਾਚਾ ਜਦੋਂ ਲਾਈਕ ਕਮੈਂਟ ਜਦੋਂ ਆਉਂਦੇ ਆ ਨਾ, ਉਦੋਂ ਬੜਾ ਸਵਾਦ ਆਉਂਦਾ।
ਹੂੰ।
ਕਮੈਂਟ ਥੋੜੇ ਹੁੰਦੇ ਆ, ਕਮੈਂਟ ਕਰਿਆ ਕਰੋ ਯਾਰ ਤੁਸੀਂ, ਕਮੈਂਟ ਬਹੁਤ ਘੱਟ ਕਰਦੇ ਆ।
ਸਹੀ ਗੱਲ ਆ।
ਕਮੈਂਟ ਕਰਕੇ ਦੱਸਿਆ ਕਰੋ ਗੱਲ, ਕੋਈ ਕਮੀ ਪੇਸ਼ੀ ਹੋਵੇ ਜਿੱਥੇ, ਮਾੜਾ ਦੱਸ ਦਿਆ ਕਰੋ, ਆਪਣੀ ਰਾਏ ਵੀ ਦੱਸੋ।
ਬਾਕੀ ਇਹ ਵੀ ਬਾਈ ਤੁਸੀਂ ਨਾ,
ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਦੀਆਂ ਵੀਡੀਓ ਵੀ ਬਣਾਵਾਂਗੇ, ਮਾੜੀ ਜਿਹੀ ਦੱਸ ਦਿਆ ਕਰੋ।
ਹਾਂਜੀ, ਮਾੜਾ ਦੱਸ ਦਿਆ ਕਰੋ। ਬਾਕੀ ਇਹ ਵੀ ਆਪਾਂ ਅੱਗੇ ਅੱਗੇ ਨਾ ਬਹੁਤ ਘੈਂਟ ਘੈਂਟ ਵੈਬ ਸੀਰੀਜ਼ਾਂ ਫਨੀ ਸਾਰਾ ਕੁਝ ਲੈ ਕੇ ਆਵਾਂਗੇ। ਤੇ ਸਾਰਿਆਂ ਤੋਂ ਵੱਡੀ ਗੱਲ ਇਹ ਆ ਵੀਰੇ,
ਸਾਰਾ ਕੁਛ ਬਹੁਤ ਮਟੀਰੀਅਲ ਪਿਆ ਆਪਣੇ ਕੋਲ, ਵਾਧੂ ਪਿਆ ਵਾਧੂ।
ਤੇ ਸਾਰਿਆਂ ਤੋਂ ਵੱਡੀ, ਇੱਕ ਮਿੰਟ ਗੱਲ ਤਾਂ ਬੋਲ ਤਾਂ ਲੈਣ ਦੇ ਮੈਨੂੰ, ਵਿੱਚ ਚਵਲ ਚਵਲ ਬੋਲੀ ਜਾਂਦਾ।
ਉਹ ਪੇਟੀ ਭਰੀ ਪਈ ਆ ਚਾਚੇ, ਪੇਟੀ ਭਰੀ ਪਈ ਆ।
ਉਹ ਮੈਂ ਤਾਂ ਇਹ ਕਹਿੰਦਾ ਸੀਗਾ ਵੀ ਹਾਂ, ਸਾਰਿਆਂ ਤੋਂ ਵਧੀਆ ਗੱਲ ਇਹ ਆ, ਸਾਰਿਆਂ ਤੋਂ ਵਧੀਆ ਗੱਲ ਇਹ ਆ ਕਿ ਆਪਣੀਆਂ ਜਿੰਨੀਆਂ ਵੀਡੀਓ ਹੋਇਆ ਕਰਨਗੀਆਂ ਸਾਰੀਆਂ ਪਰਿਵਾਰਿਕ ਹੋਇਆ ਕਰਨਗੀਆਂ, ਪਰਿਵਾਰ ਸਹਿਤ ਵੇਖ ਸਕਦੇ, ਆਪਾਂ ਗੰਦ ਜਮਾਂ ਨਹੀਂ ਪਾਉਂਦੇ।
ਚਾਚੇ ਚੁੱਪ ਹੀ ਕਰਾ ਦੇਣਾ, ਬੋਲਣਾ ਨੀ ਜਾਂਦਾ, ਮੈਂ ਨੀ ਬੋਲਦਾ, ਕੱਟੀ ਆ ਮੈਂ ਨੀ ਬੋਲਦਾ,
ਭਾਵੇਂ ਅੱਜ ਇੱਥੇ ਆ ਭਾਵੇਂ ਇੱਥੋਂ ਜਿੱਥੇ ਮਰਜ਼ੀ ਪਹੁੰਚ ਜਾਈਏ, ਆਪਣੀ ਵੀਡੀਓ ਇਸ ਟਾਈਪ ਦੀਆਂ ਹੀ ਰਹਿਣਗੀਆਂ। ਇਹ ਨਹੀਂ ਵੀ ਆਪਾਂ ਗਾਂਹ ਨੂੰ ਕੋਈ ਲੁੱਚ ਪਾਉਣਾ ਜਾਂ ਕੋਈ ਗਲਤ ਫਲਤ ਵੀਡੀਓ ਸ਼ੁਰੂ ਕਰ ਦਾਂਗੇ, ਇਸ ਟਾਈਪ ਦਾ ਆਪਣਾ ਕੰਟੈਂਟ ਨਹੀਂ ਆਊਗਾ। ਹਮੇਸ਼ਾ ਪਰਿਵਾਰਕ ਤੇ ਫਨੀ ਵੀਡੀਓ ਆਉਣਗੀਆਂ। ਹੁਣ ਬੋਲ ਪਾ,
ਮੈਂ ਕੱਟੀ ਆ, ਮੈਂ ਨੀ ਬੋਲਦਾ ਤੇਰੇ ਨਾਲ।
ਬੋਲ ਪਾ ਮੇਰੇ ਛਾਲੇ ਦਿਆ।
ਚੁੱਪ ਕਾਹਤੋਂ ਕਰਾਇਆ ਫਿਰ?
ਬਾਕੀ ਸੱਚ ਕੀ ਵੀ ਸਾਰਿਆਂ ਨੂੰ ਇਹ ਵੀ ਬੇਨਤੀ ਹੈ ਬਾਈ ਵੀ ਮਾੜੀ ਮੋਟੀ ਨਾ ਜਿਵੇਂ ਮੰਨ ਲਓ ਛਾਲਾ ਛੋਲਾ ਇੰਨੀ ਕੁ ਗੱਲ ਤਾਂ ਚਲੋ ਆਮ ਜੀ ਗੱਲ ਹੀ ਆ, ਠੀਕ ਆ, ਵੀ ਬਾਬਾ ਗਲਤ ਨਹੀਂ ਬੋਲਦੇ।
ਨਾਰਮਲ ਗੱਲਾਂ ਹੀ ਐ।
ਹਾਂ ਇਹ ਤਾਂ ਨਾਰਮਲ ਜੀ ਹੈ, ਠੀਕ ਆ ਨਾ। ਉਹ ਵੀ ਆਪਾਂ ਕਿਹੜਾ ਕਿਸੇ ਨੂੰ ਕਹਿੰਦੇ ਹੈਗੇ ਆ, ਉਹ ਵੀ ਮੰਨ ਲਓ ਆਪਾਂ ਤਾਂ ਇੱਕ ਦੂਜੇ ਨੂੰ ਚਲੋ ਕੁੱਟਣ ਕਟਾਉਣ ਮਾਰੇ ਇਹਨਾਂ ਤਾਂ ਹੁਣ ਕਹਿਣਾ ਪੈਂਦਾ ਹੀ ਆ ਵੀ ਕਈ ਵਾਰ ਗੁੱਸੇ 'ਚ ਆਇਆ ਨਿਕਲ ਜਾਂਦਾ ਹੈਗਾ, ਠੀਕ ਹੈ। ਤੁਸੀਂ ਗੁੱਸਾ ਨਾ ਮੰਨਿਆ ਕਰੋ, ਆਪਾਂ ਗਲਤ ਨਹੀਂ ਕਿਸੇ ਨੂੰ ਬੋਲਦੇਗੇ। ਬਾਕੀ ਉਹ ਤਾਂ ਪਤਾ ਵੀ ਪੰਜਾਬੀ ਬੰਦਾ ਹੋਵੇ ਤੇ ਉਹਦੇ ਮੂੰਹ ਤੇ ਗਾਲ ਨਾ ਆਵੇ ਤੇ ਫਿਰ ਤਾਂ ਉਹ ਲੱਗਦਾ ਹੀ ਨਹੀਂ ਕਿ ਪੰਜਾਬੀ ਬੰਦਾ, ਤਾਂ ਐਂ ਲੱਗਦਾ ਵੀ ਪਤਾ ਨਹੀਂ ਕਿੱਥੋਂ ਦਾ ਆਇਆ ਹੈਗਾ।
ਕਿਹੜੇ ਕਿਹੜੇ ਜੁੜ ਗਏ ਵੀਰ, ਮਾੜਾ ਕਮੈਂਟ ਤਾਂ ਕਰਕੇ ਦੱਸ ਦੋ। ਕੱਲੀ ਬਸ ਗਿਣਤੀ ਜੀ ਵੇਖੀ ਜਾਂਦੇ ਅਸੀਂ ਤਾਂ। ਹੋਰ ਸੁਣਾ ਫਿਰ ਗੱਲਬਾਤ। ਕੁੜੀ ਐ ਬੋਲ ਪਾ। ਕਿੱਧਰ ਭੱਜ ਗਿਆ?
ਪ੍ਰੋਸੈਸਿੰਗ।
ਆਵਾਜ਼ ਅੜਨ ਲੱਗ ਗਈ ਤੇਰੀ। ਕੀ ਕਹਿਣਾ?
ਹੁਣ
ਹੁਣ ਹੁਣ ਆ ਗਈ, ਆ ਗਈ, ਆ ਗਈ।
ਹੁਣ ਸਹੀ ਆ। ਪ੍ਰੋਸੈਸ ਜਾਂਦੀ ਸੀਗੀ।
ਅੱਛਾ।
ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਹਨੇਰੀ ਲਿਆ ਦਿਓ ਸ਼ੇਅਰ ਵਾਲੀ। ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਆਪਣੀਆਂ।
ਤੇ ਹੂੰ ਸਾਰਿਆਂ ਤੋਂ ਵੱਡੀ ਗੱਲ ਬਾਈ ਵੀ ਜੇ ਮੰਨ ਲਓ ਆਪਾਂ ਲਾਈਕ ਕਰਦੇ ਆ ਵੀਡੀਓ ਨੂੰ, ਵੀਡੀਓ ਨੂੰ ਆਪਾਂ ਲਾਈਕ ਕਰਦੇ ਆ, ਫੋਲੋ ਕਰਦੇ ਜਾਂ ਕੁਝ ਵੀ ਕਮੈਂਟ ਕਰਦੇ, ਸਾਰਾ ਕੁਝ ਫ੍ਰੀ ਆ ਬਾਈ, ਕਿਹੜਾ ਕਿਸੇ ਚੀਜ਼ ਤੇ ਪੈਸੇ ਲੱਗਣੇ ਹੁੰਦੇ ਹੈਗੇ।
ਲਈ ਬਹੁਤ ਕੁਛ ਲੈ ਕੇ ਆਵਾਂਗੇ।
ਮਾੜਾ ਕਰ ਦਿਆ ਕਰੋ ਬਾਈ ਬਣ ਕੇ।
ਕੋਈ ਕਿਸੇ ਨੇ ਪ੍ਰਮੋਸ਼ਨ ਵੀ ਕਰਾਉਣੀ ਹੈ, ਕੋਈ ਪੇਡ ਪ੍ਰਮੋਸ਼ਨ ਨਹੀਂ।
ਹੂੰ
ਦਿਲ ਖੁੱਲੀ ਆ, ਲੰਗਰ ਲਾ ਦਾ ਪ੍ਰਮੋਸ਼ਨਾਂ ਦਾ।
ਹੋਰ ਸੁਣਾ ਫਿਰ।
ਠੀਕ ਆ ਚਾਚੇ।
ਵਾ ਆਵਾਜ਼ ਅੜ ਗਈ ਤੇਰੀ। ਕੀ ਕਰੀ ਜਾਂਦਾ ਇਹ, ਭੱਜ ਜਾਂਦਾ ਆ ਜਾਂਦਾ ਹੈਗਾ, ਆਵਾਜ਼ ਅੜ ਜਾਂਦੀ ਹੈ।
ਆਵਾਜ਼ ਨਹੀਂ, ਨੈਟ ਇਸ਼ੂ ਆਈ ਜਾਂਦਾ।
ਦੂਜਾ ਜੋੜ ਲਾ।
ਜਾਂ ਵਾਈਫਾਈ ਵਾਈਫਾਈ ਦੀ ਰੇਂਜ ਘੱਟ ਆ, ਮੈਨੂੰ ਲੱਗਦਾ ਨੈਟ ਹੀ ਛੱਡਣਾ ਪੈਣਾ।
ਅੱਛਾ ਚੱਲ ਛੱਡ ਲਾ ਦੋ ਮਿੰਟ, ਕੋਈ ਗੱਲ ਨੀ, ਮਾੜਾ ਮੋਟਾ ਮੱਚ ਲੈਣ ਦੇ, ਸਾਰਾ ਦਿਨ ਫ੍ਰੀ ਚ ਹੀ ਢੂਈ ਮਾਰੀ ਜਾਂਦਾ ਰਹਿਣਾ।
ਹੈਲੋ ਚਾਚੇ, ਆਵਾਜ਼ ਨਹੀਂ ਆਈ ਕਿਵੇਂ? Hello hello hello. ਹੁਣ ਆਈ ਜਾਂਦੀ ਚਾਚੇ?
ਮੇਰੀ ਮੇਰੇ ਕੋਲ ਤਾਂ ਪਹੁੰਚੀ ਜਾਂਦੀ ਆ।
ਸਹੀ ਆ, ਸਹੀ ਆ ਕੰਮ ਹੁਣ ਸੈੱਟ ਆ।
ਮੈਨ- ਮੈਨੂੰ ਤਾਂ ਸਹੀ ਆਈ ਜਾਂਦੀ ਆਵਾਜ਼, ਤੂੰ ਦੱਸ।
ਹਾਂ ਹਾਂ, ਪੂਰੀ ਓਕੇ ਰਿਪੋਰਟ।
ਠੀਕ ਆ।
ਘੈਂਟ ਗੱਲਬਾਤ। ਚਾਚੇ, ਚਾਚੇ, ਚਾਚੀ ਦਿਖਾ ਦੇ।
ਓਕਾ, ਹੋਰ ਦੱਸ। ਹਾਂਜੀ।
ਚਾਚੀ, ਚਾਚੀ।
ਕੁੜੀ ਆ, ਛਾਕ ਤਾਂ ਕਰਾ ਫੇਰ ਹੀ ਦਿਸੂਗੀ।
ਮੈਨੂੰ ਪਤਾ, ਮੈਂ ਤਾਂ ਲੱਭ ਕੇ ਦਿੱਤੀ ਸੀ, ਤੂੰ ਕਰਾਇਆ ਹੀ ਨਹੀਂ ਗਾ।
ਕੀ?
ਲੱਭ ਕੇ ਦਿੱਤੀ ਨਹੀਂ ਸੀ ਚਾਚੀ, ਚਾਚਾ ਚਾਚੀ ਮਿਲ ਗਈ, ਚਾਚੀ ਮਿਲ ਗਈ।
ਇਹ ਕੁੜੀ ਆ ਵਾ ਮੇਰਾ ਛਾਲਾ, ਤੂੰ ਬੰਦਿਆਂ ਵਾਲੇ ਕੰਮ ਕਰ ਲਿਆ ਕਰ।
ਘੈਂਟ ਸੀ ਘੈਂਟ।
ਤੇ ਮੈਨੂੰ ਲੱਗਦਾ ਕਿ ਕਿਸੇ ਦਿਨ ਤੇਰੇ ਨਾਲ ਚੰਗੀ ਤਰ੍ਹਾਂ ਹੀ ਤੌਣੀ ਲਾਉਣੀ ਪੈਣੀ, ਤੇਰੇ ਬੰਨ ਕੇ ਨਾ ਤੇਰੇ ਪੁੜੇ ਕੁੱਟਣੇ ਪੈਣੇ, ਫੇਰ ਤੈਨੂੰ ਅਕਲ ਆਊਗੀ, ਫੇਰ ਤੂੰ ਸੁਧਰੇਗਾ।
ਮੈਂ ਨੀ ਟੂਟੀ ਲਵਾਉਣੀ ਨਾ ਲਵਾਉਣੀ ਚਾਚੇ ਨੂੰ।
ਉਹ ਆਵਾਜ਼ ਨਹੀਂ ਆਉਂਦੀ, ਅੜ ਅੜ ਕੇ ਆਵਾਜ਼ ਆਉਂਦੀ ਤੇਰੀ।
ਮੈਨੂੰ ਤਾਂ ਰਾਹ 'ਚ ਰਹਿ ਰੂ ਗਈ ਆਵਾਜ਼।
ਜਿੰਨੇ ਵੀ ਵੀਰ ਮਾੜਾ live ਦੇ ਵਿੱਚ ਜੁੜੇ ਨਾ ਬਾਈ, ਸਾਰਿਆਂ ਨੂੰ ਬੇਨਤੀ ਵੀ ਮਾੜਾ ਜਿਹਾ ਆਪਦਾ ਨਾ ਪਿੰਡ ਸ਼ਹਿਰ ਜਾਂ ਕਿੱਥੋਂ ਦੇ ਤੁਸੀਂ ਹੈਗੇ, ਮਾੜਾ ਕਮੈਂਟ ਕਰ ਦਿਓ ਬਾਈ ਬਣ ਕੇ, ਤਾਂ ਕਿ ਪਤਾ ਲੱਗ ਸਕੇ ਵੀ ਕਿੱਥੋਂ ਕਿੱਥੇ ਦੇ ਆਪਣੇ ਨਾਲ ਸਾਰੇ ਜੁੜੇ ਹੋਏ ਆ ਵੀਰ ਭਰਾ।
ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ। ਮਾੜਾ ਜਿਹਾ ਦੱਸ ਦਿਓ ਕਿੱਥੋਂ ਕਿੱਥੋਂ ਜੁੜੇ ਹੋ।
ਰੇਂਜ ਰੂੰਜ ਵਧਾ ਲਾ ਮਾੜੀ ਮੋਟੀ ਆਪਦੀ।
ਮੈਨੂੰ ਲੱਗਦਾ ਚਾਚੇ ਬੋਰ ਹੋਣ ਲੱਗ ਗਏ ਆਪਣੀਆਂ ਗੱਲਾਂ ਤੋਂ, ਅੱਠ ਜਣੇ ਰਹਿ ਗਏ, ਕਿੱਥੇ ਸੋਲਾਂ ਹੋ ਗਏ ਸੀਗੇ।
ਚੱਲ ਕੋਈ ਗੱਲ ਨੀ ਪੁੱਤ, ਹੌਸਲਾ ਰੱਖੀਦਾ ਹੁੰਦਾ।
ਮੈਨੂੰ ਨੀ ਪਤਾ ਚਾਚਾ, ਐਂ ਥੋੜੀ ਹੁੰਦਾ, ਜਿਹੜੇ ਆਉਂਦੇ ਆ ਸੋ ਹੀ ਚਲੇ ਜਾਂਦੇ ਆ ਘਰਾਂ ਨੂੰ। ਜਿਹੜੇ ਹੈਗੇ ਉਹ ਤਾਂ ਰਹੋ ਨਾ।
ਕੋਈ ਗੱਲ ਨੀ, ਇਹ ਵੀ ਸਿੱਧਾ YouTube ਤੇ ਪੈ ਜੂਗਾ live, ਬਾਅਦ ਚ ਵੀ ਲੈ- ਦੇਖ ਸਕਦੇ ਆ ਲੋਕ। ਅਗਲਾ ਕਈ ਵਾਰ ਕੰਮ ਧੰਦੇ ਤੋਂ ਹੁੰਦਾ।
ਚਾਚੇ ਤੇਰੀ ਆਵਾਜ਼ ਵੀ ਅੜ ਅੜ ਕੇ ਆਉਣ ਲੱਗ ਗਈ ਹੁਣ।
ਬਾਕੀ ਕੋਈ ਗੱਲ ਨੀ ਪੁੱਤ, ਹੌਲੀ ਹੌਲੀ ਫੈਨ ਬਣਦੇ ਹੁੰਦੇ ਆ ਲੋਕ, ਇੱਕੇ ਦਿਨ ਥੋੜੀ ਹੋਣਾ।
ਚਾਚੇ ਆਵਾਜ਼ ਅੜ ਗਈ, ਚਾਚੇ ਆਵਾਜ਼ ਅੜ ਗਈ ਤੇਰੀ, ਚਾਚੇ ਆਵਾਜ਼ ਨਹੀਂ ਆਈ ਜਾਂਦੀ ਸਹੀ।
ਉਹ ਮੈਂ ਕਿਹਾ ਲੋਕ ਹੌਲੀ ਹੌਲੀ ਫੈਨ ਬਣਦੇ ਹੁੰਦੇ, ਇੱਕੇ ਦਿਨ ਥੋੜੀ ਬਣਦੇ ਆ।
ਚਾਚੇ ਆਵਾਜ਼ ਨਹੀਂ ਆਈ ਜਾਂਦੀ ਸਹੀ ਓਏ, ਚਾਚੇ ਆਵਾਜ਼ ਨਹੀਂ ਆਈ ਜਾਂਦੀ, ਆਵਾਜ਼ ਨਹੀਂ ਆ ਰਹੀ ਚਾਚੇ।
ਹੁਣ ਆ ਗਈ?
ਹਾਂ ਹੁਣ ਸਹੀ ਆ, ਹੁਣ ਫੋਟੋ 'ਚ ਨਹੀਂ ਲਈ ਜਾਂਦੀ ਗੀ।
ਠੀਕ। ਕੰਜਰ ਮੈਂ ਕਿਹੜਾ ਹਿਲਦਾ, ਮੈਂ ਟਿਕ ਕੇ ਬੈਠਾ।
ਜਮਾਂ ਹੀ ਆਵਾਜ਼ ਅੜੀ ਜਾਂਦੀ ਹੈ ਚਾਚੇ।
ਚੱਲ ਬਸ ਕਰੀਏ ਫਿਰ ਹੁਣ, ਕੰਮ ਧੰਦਾ ਕਰ ਲਈਏ ਕੋਈ।
ਬਸ ਬੰਦੇ ਜਾਈ ਜਾਂਦੇ ਆ ਚਾਚੇ, ਹੁਣ ਫਿਰ ਬੰਦੇ ਨੂੰ ਬੁਲਾ ਕੇ ਲਿਆਓ ਚਾਚੇ।
ਕੋਈ ਗੱਲ ਨੀ, ਅੱਜ ਪਹਿਲੇ ਦਿਨ ਹੀ live ਹੋਏ ਸੀ ਨਾ ਤਾਂ ਕਰਕੇ, ਬਾਕੀ ਹੌਲੀ ਹੌਲੀ ਆਪਾਂ ਜੋੜ ਲਾਂਗੇ ਸਾਰਿਆਂ ਨੂੰ, ਕੋਈ ਗੱਲ ਨੀ, ਟੈਨਸ਼ਨ ਨਾ ਲੈ।
ਆਪਣਾ ਪਹਿਲੀ ਵਾਰੀ ਪਹਿਲੀ ਵਾਰੀ ਪਹਿਲੀ ਵਾਰੀ ਪਹਿਲਾਂ ਮਾੜਾ ਮਾੜਾ YouTube ਵਾਲਿਆਂ ਨੂੰ ਨਾ ਆਪਾਂ ਦੱਸ ਦਿਆ ਕਰਾਂਗੇ ਜਿਹੜੇ ਵੀ ਹੈਗੇ ਆ।
ਹੂੰ।
ਬਈ ਇਸ ਤਰੀਕ ਨੂੰ ਅਸੀਂ live ਹੋਣਾ।
ਕੋਈ ਗੱਲ ਨੀ, ਕੋਈ ਗੱਲ ਨੀ।
ਫਿਰ ਪਤਾ ਲੱਗ ਗਿਆ। ਹੂੰ ਹੂੰ।
ਹੂੰ।
ਅੱਗੇ ਤੋਂ ਧਿਆਨ ਰੱਖਾਂਗੇ।
ਓਕਾ। ਇੱਕ ਰੇਂਜ ਰੂੰਜ ਸਹੀ ਕਰ ਲਈ ਪਹਿਲਾਂ ਆਪਦੀ ਪਹਿਲਾਂ।
ਕਿਵੇਂ?
ਰੇਂਜ ਰੂੰਜ ਲ- ਸਹੀ ਕਰਕੇ ਫੇਰ ਹੀ live ਹੋਇਆ ਕਰ।
ਟਾਵਰ ਹੀ ਲਵਾ ਦੇਣਾ ਕੋਠੇ ਤੇ।
ਸਹੀ ਗੱਲ ਆ, ਜਮਾਂ ਸਹੀ ਗੱਲ ਆ।
ਅੰਬਾਨੀ ਦੇ ਮੁੰਡੇ ਤੋਂ ਲਵਾਉਂਗਾ ਮੈਂ। ਆ ਆ ਮੋਟੇ ਜਿਹੇ ਤੋਂ।
ਹੂੰ।
ਚੱਲ ਠੀਕ ਆ ਫਿਰ, ਛਾਂ ਛੂੰ ਜਾਂ ਕੁੜੀ ਆ।
ਚੱਲ ਬਾਏ ਬਾਏ, ਟਾਟਾ।
ਅੱਧੀ ਰਾਤ ਅੱਧੀ ਰਾਤ ਹੋ ਗਈ, ਮੈਨੂੰ ਤਾਂ ਨੀਂਦ ਆਈ ਜਾਂਦੀ, ਤੈਨੂੰ ਨੀਂਦ ਨੂੰਦ ਵੀ ਨਹੀਂ ਆਉਂਦੀ।
ਨਾ ਨਾ ਨਾ, ਜਗਰਾਤੇ। ਸਾਰਿਆਂ ਨੂੰ ਬੇਨਤੀ ਆ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ।
ਠੀਕ ਆ। ਹੂੰ, ਸਾਰਿਆਂ ਨੂੰ ਸਹੀ ਗੱਲ ਹੈ, ਜਾਂਦੇ ਹੋਏ ਇਹੀ ਬੇਨਤੀ ਹੈ ਵੀ ਪੂਰਾ ਪਿਆਰ ਦਿਓ ਬਾਈ ਬਣ ਕੇ ਸਾਰੇ ਜਾਣਾ।
ਕਮੈਂਟ ਕਮੈਂਟ ਕਰਕੇ ਦੱਸਿਆ ਕਰੋ, ਕਮੈਂਟ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ ਆ।
ਹੂੰ। ਠੀਕ ਹੈ ਨਾ, ਲੋਕਾਂ ਦੇ ਪਿਆਰ ਵਾਸਤੇ ਆਪਾਂ ਸਾਰੀ ਵੀਡੀਓ ਬਣਾਈ ਜਾਂਦੇ ਆ।
ਆਪਣੀ ਰਾਏ ਦਿਆ ਕਰੋ, ਆਪਣੀ ਰਾਏ ਦਿਆ ਕਰੋ।
ਚੱਲੀਏ ਫਿਰ।
ਬਾਏ ਬਾਏ ਕਰਦੀ ਹੁਣ ਫਿਰ। ਟਾਟਾ ਚਾਚਾ।
ਵੇਖਿਆ live 'ਚ ਪਿਆਰ ਦਿੱਤਾ ਜਾਂ ਸਾਡੀ ਵੀਡੀਓ ਦੇਖਦੇ ਆ, ਸਾਰਿਆਂ ਨੂੰ ਬਾਏ ਬਾਏ ਤੇ ਇਹਦੇ ਸਾਡੇ ਨਾਲ ਬਣੇ ਰਹੋ। ਆਪਾਂ ਫਿਰ ਕਿਸੇ ਦਿਨ ਜੁੜਾਂਗੇ, ਤਦ ਤੱਕ ਲਈ ਧੰਨਵਾਦ, ਟਾਟਾ, ਬਾਏ ਬਾਏ।
ਧੰਨਵਾਦ ਸਾਰਿਆਂ ਦਾ ਜਿਹੜੇ ਵੀ ਜੁੜੇ, ਸਾਰਿਆਂ ਦਾ ਧੰਨਵਾਦ ਤਹਿ ਦਿਲੋਂ। Bye bye, Tata.